ਜੇ ਨੱਕ ਵਾਲਾ ਕੋਕਾ ਨੱਚੇ, ਗਲ ਵਾਲੀ ਗਾਨੀ ਨੱਚੇ, ਗੁੱਤੀ ਉੱਤੇ ਲੱਕ ਦਾ ਪਰਾਂਦਾ ਕੁੜੀਓ, ਲੱਕ ਨੱਚਦੀ ਦਾ ਹੋਏ, ਲੱਕ ਨੱਚਦੀ ਦਾ ਡਿੱਕ ਡੋਲੇ ਖਾਂਦਾ ਕੁੜੀਓ, ਲੱਕ ਨੱਚਦੀ ਦਾ ਹੋਏ, ਲੱਕ ਨੱਚਦੀ ਦਾ ਡਿੱਕ ਡੋਲੇ ਖਾਂਦਾ ਕੁੜੀਓ। ਨੀ ਜਦ ਧੂੜ ਸਮਾਨੋਂ ਚੜ ਗਈ, ਸਮਝੋ ਮੈਂ ਗਿੱਧੇ ਵਿੱਚ ਵੜ ਗਈ। ਨੀ ਜਦ ਧੂੜ ਸਮਾਨੀ ਚੜ ਗਈ, ਸਮਝੋ ਮੈਂ ਗਿੱਧੇ ਵਿੱਚ ਵੜ ਗਈ। ਦੂਰੋਂ ਮਾਰ ਲੈ ਲਲਕਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ Bawa Vicky ਤੇ ਮੈਂ ਖੜਾ ਬਰਨਾਲਾ ਜ਼ਿਲ੍ਹਾ ਦੇ ਵਿੱਚ। ਸੋ ਇੱਥੇ ਬਾਈ ਲਵਪ੍ਰੀਤ ਘੁੰਮਣ ਵੱਲੋਂ ਜੋ ਤੀਆਂ ਦਾ ਮੇਲਾ ਲਗਾਇਆ ਜਾ ਰਿਹਾ, ਬੜਾ ਮੇਲਾ ਭਰਿਆ ਹੋਇਆ, ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਸੋ ਅਸੀਂ ਵੀ ਇੱਥੇ ਪਹੁੰਚੇ ਹਾਂ ਇਸ ਮੇਲੇ ਨੂੰ ਕਵਰ ਕਰਨ ਵਾਸਤੇ। ਅ, ਤੁਸੀਂ ਦੇਖ ਰਹੇ ਹੋ ਕਿ ਕਿੰਨੀਆਂ ਮਾਵਾਂ, ਭੈਣਾਂ, ਧੀਆਂ ਇੱਥੇ ਇਸ ਮੇਲੇ ਦੇ ਵਿੱਚ ਸ਼ਾਮਲ ਹੋਈਆਂ ਨੇ। ਸੋ ਇਹ ਜੋ ਸਾਰਾ ਅਰੇਂਜ ਕੀਤਾ ਗਿਆ, ਲਵਪ੍ਰੀਤ ਘੁੰਮਣ ਵੱਲੋਂ ਕੀਤਾ ਗਿਆਗਾ। ਸੋ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਤੇ ਆਪਾਂ ਜੋ ਆਪਣੇ ਨਾਲ ਭੈਣਾਂ ਨੇ ਇਹਨਾਂ ਨਾਲ ਵੀ ਗੱਲ ਕਰਾਂਗੇ ਤੇ ਇਹਨਾਂ ਤੋਂ ਵੀ ਜੋ ਅ, ਬੋਲੀਆਂ ਵੀ ਸੁਣਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਜਿਹੜਾ ਇਹ ਮੇਲਾ ਕਰਾਇਆ, ਇਹਦੇ ਪਿੱਛੇ ਕੀ ਤੁਹਾਡਾ ਮਨੋਰਥ ਹੈ, ਕੀ ਸਾਰੀ ਗੱਲਬਾਤ?
ਮਨੋਰਥ ਕੁਛ ਨਹੀਂ ਬਾਈ, ਪਹਿਲਾਂ ਵਾ ਪਹਿਲਾਂ ਵੀ ਕਰਾਇਆ ਸੀ ਆਪਾਂ, ਪਹਿਲਾਂ ਬਹੁਤ ਵਧੀਆ ਰਿਸਪੌਂਸ ਮਿਲਿਆ ਸੀਗਾ। ਤੇ ਬਾਕੀ ਮੈਨੂੰ ਆਇਆ ਵੀ ਜਿੰਨੇ ਵੀ ਆਪਣੀ ਨਵੀਂ ਜਨਰੇਸ਼ਨ ਆ, ਸੱਭਿਆਚਾਰ ਨਾਲ ਜੁੜੀ ਰਹੇ ਤੇ ਜਿੰਨਾ ਕੁ ਟਾਈਮ ਪਰਮਾਤਮਾ ਇਹ ਸੇਵਾ ਲਏ ਵੀ ਕਿਸੇ ਨੂੰ ਆਪਾਂ ਜਵਾਕ ਨੂੰ, ਜਿਵੇਂ ਅੱਜ ਕੱਲ੍ਹ ਫੋਨਾਂ 'ਚ ਵੜੇ ਪਏ ਆ, ਹੋਰ ਆ, ਜਿੰਨਾ ਟਾਈਮ ਇੱਥੇ ਨੱਚਣਾ, ਚਾਹੇ ਬ- ਛੋਟੇ ਤੋਂ ਲੈ ਕੇ ਵੱਡੇ ਤੱਕ, ਬਜ਼ੁਰਗ ਤੱਕ, ਸਾਰਿਆਂ ਦੇ ਗੋਡੇ ਗਿੱਟੇ ਉਹਦੀ ਚੱਲ ਪੈਂਦੇ ਆ ਜਦੋਂ ਡੀਜੇ ਚੱਲ ਪੈਂਦਾ ਜਾਂ ਮੰਨ ਲਓ ਬੋਲੀਆਂ ਚੱਲ ਪੈਂਦੀਆਂ। ਪਰ ਮੇਰਾ ਵੀ ਜ਼ਿਆਦਾ ਇਹੀ ਰਹਿੰਦਾ ਵੀ ਜ਼ਿਆਦਾ ਬੋਲੀਆਂ ਨਾਲ ਹੀ ਜੋੜਿਆ ਜਾਵੇ। ਅੱਗੇ ਤੋਂ ਅਸੀਂ ਸੋਚਿਆਗਾ, ਇੱਥੋਂ ਦੋ ਤਿੰਨ ਆਂਟੀਆਂ ਮਿਲੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਸਿਖਾਵਾਂਗੇ ਬੋਲਾਂ, ਨਵੀਂ ਜਿਹੜੀ ਜਨਰੇਸ਼ਨ ਉਹਨਾਂ ਨੂੰ ਪੁਰਾਣੀਆਂ ਪੁਰਾ- ਪੁਰਾਣਾ ਜਿਹੜਾ ਕਹਿੰਦੇ ਆ ਵੀ ਆਪਾਂ ਸੱਭਿਆਚਾਰ ਦੁਬਾਰੇ ਉਹੀ ਮਾਹੌਲ ਕਰ ਦਾਂਗੇ।
ਹੂੰ ਅੱਛਾ।
ਹੂੰ ਇਹ ਮੈਂ ਪਤਾ।
ਤੇ ਅ, ਇੱਕ ਮੈਂ ਇਹ ਪੁੱਛੂੰਗਾ ਕਿ ਅ, ਜੋ ਇਹ ਮੇਲਾ ਅਰੇਂਜ ਕੀਤਾ ਤੁਸੀਂ, ਇਹ ਇਹ ਇਹਦੇ ਵਿੱਚ ਕਿਸ ਕਿਸ ਦਾ ਯੋਗਦਾਨ ਹੈ, ਕੌਣ ਕੌਣ ਕੌਣ?
ਇਹਦੇ ਵਿੱਚੋਂ ਬਈ ਐਨ ਆਰ ਆਈ ਭਰਾ ਮੇਰੇ ਤਿੰਨ ਚਾਰ ਤੇ ਬਾਈ ਦਲਵੀਰ ਢਿੱਲੋਂ ਹੋ ਗਿਆ ਤੇ ਵੀਰਾ ਜਗਸੀਰ ਹੋ ਗਿਆ, ਬਾਈ ਸਾਡੇ ਕਾਲਾ ਜੀ ਦਸ਼ਮੇਸ਼ ਬੱਸ ਵਾਲੇ ਕਿਰਾਏਕੋਟ ਤੋਂ, ਮੇਰੇ ਜਿੰਨੇ ਵੀ ਭਰਾ ਨੇ, ਬਹੁਤ ਖਾਸ ਭਰਾ ਨੇ ਮੇਰੇ, ਉਹਨਾਂ ਕਣੀਆਂ ਯੋਗਦਾਨ ਦਿੱਤਾ ਗਿਆ।
ਹੂੰ
ਐਂਟਰੀ ਫੀਸ ਕੁਛ ਨਹੀਂ ਰੱਖਿਆ, ਹਰ ਇੱਕ ਵਾਰੀ ਉਹ ਖੁੱਲਾ ਸੱਦਾ ਦਵਾਂਗੇ, ਕਦੇ ਵੀ ਆਪਾਂ ਐਂਟਰੀ ਫੀਸ ਨਹੀਂ ਰੱਖਾਂਗੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦੇ ਵੀ ਬਸ ਸਾਥ ਦਿਆ ਕਰੋ ਚੰਗੇ ਕੰਮਾਂ ਦੇ ਵਿੱਚ ਜਿੰਨਾ ਵੀ ਹੋ ਸਕਿਆ। ਤੁਹਾਡਾ ਭਰਾ ਗਾ, ਮੁਹੱਲਾ ਵਾਸੀਆਂ ਨੂੰ ਕਹਿਣਾ ਚਾਹੁੰਦਾ, ਤੁਹਾਡਾ ਬੇਟਾ ਗਾ, ਜਿੰਨਾ ਟਾਈਮ ਵੀ ਮੈਥੋਂ ਸੇਵਾ ਹੋਈ ਤਾਂ ਮੈਂ ਜ਼ਰੂਰ ਕਰਾਂਗਾ। ਤੇ ਕਦੇ ਵੀ ਐ ਨਹੀਂ ਹੋਊਗਾ ਵੀ ਕਦੇ ਵੀ ਸੋਥੋਂ ਕਦੇ ਫੀਸ ਰੱਖ ਲਾਂਗੇ, ਕਿਉਂਕਿ ਵਿੱਚ ਦੀ ਬਾਈ ਅਫਵਾਹ ਉਡਾ ਦਿੱਤੀ ਸੀ ਕਿਸੇ ਸ਼ਰਾਰਤੀ ਅਨਸਰ ਨੇ ਵੀ ਫੀਸ ਰੱਖ ਦਿੱਤੀ ਗਈ ਆ ਪੰਜ ਸੌ ਪਰਚੀ, ਪਰ ਐਸਾ ਕੁਝ ਨਹੀਂ ਆ। ਜਿੰਨਾ ਟਾਈਮ ਵੀ ਹੋਊਗਾ, ਜਿੰਨਾ ਟਾਈਮ ਮੈਂ ਕਰਵਾਊਂਗਾ ਤਾਂ ਬਿਲਕੁਲ ਫ੍ਰੀ ਹੋਊਗਾ ਬਾਈ।
ਸੋ ਬਹੁਤ ਬਹੁਤ ਧੰਨਵਾਦ ਬਾਈ ਦਾ। ਬਾਈ ਨੇ ਬੜਾ ਅੱਛਾ ਅ, ਇੱਕ ਅ, ਸੋਚ ਆ ਬਾਈ ਦੀ ਕਿ ਇਹ ਜੋ ਅ, ਪ੍ਰੋਗਰਾਮ ਨੇ ਇਦਾਂ ਹੀ ਹੁੰਦੇ ਰਹਿਣ, ਅ, ਜੋ ਬੱਚੀਆਂ ਨੇ, ਭੈਣਾਂ ਨੇ, ਮਾਵਾਂ ਨੇ, ਉਹਨਾਂ ਨੂੰ ਜੋ ਅ, ਇਹ ਮੌਕਾ ਮਿਲਦਾ ਰਹੇ ਅ, ਕਿ।
ਕਾਫੀ ਸਮੇਂ ਬਾਅਦ ਇਕੱਠੇ ਹੋਣ ਦਾ ਮੌਕਾ ਮਿਲਦਾ। ਸੋ ਇਹ ਲਵਪ੍ਰੀਤ ਜੋ ਘੁੰਮਣਾ ਬਾਈ ਇਹ ਅ, ਦੇ ਰਿਹਾ ਹੈਗਾ ਭੈਣਾਂ ਨੂੰ, ਬੇਟੀਆਂ ਨੂੰ, ਮਾਵਾਂ ਨੂੰ ਕਿ ਇਕੱਠੀਆਂ ਹੋਣ ਤੇ ਇੱਥੇ ਰਲ ਮਿਲ ਕੇ ਗਿੱਧਾ ਪਾਉਣ, ਇੰਜੋਏ ਕਰਨ। ਭੈਣ ਜੀ, ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਜਿੰਦਰ ਕੌਰ, ਵੈਸੇ ਪੁਲਕਿਤ ਬਿਊਟੀ ਸੈਲੂਨ ਆਪਣਾ ਕੋਲ ਹੀ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਇੱਥੇ ਮੇਲੇ ਤੇ ਆਏ ਹੋ, ਕਿੱਦਾਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ। ਪੰਜਾਬੀ ਸੱਭਿਆਚਾਰ ਨਾਲ ਜੁੜਨ ਵਾਸਤੇ ਬਹੁਤ ਵਧੀਆ ਉਪਰਾਲਾ ਸਾਡੇ ਬੱਚੇ ਦਾ।
ਹੂੰ।
ਬਾਕੀ ਵੱਧ ਤੋਂ ਵੱਧ ਆਪਾਂ ਇਹ ਕਹਿੰਦੇ ਡੀਜੇ ਨਾਲੋਂ ਬੋਲੀਆਂ, ਸੱਥਣੀਆਂ ਵੀ ਇਦਾਂ ਦੇ ਗੀਤਾਂ ਤੇ ਜ਼ਿਆਦਾ ਹੋਵੇ ਤਾਂ ਜ਼ਿਆਦਾ ਵਧੀਆ।
ਤੁਸੀਂ ਬੋਲੀਆਂ ਦੀ ਗੱਲ ਕੀਤੀ ਹੈ, ਤੁਹਾਨੂੰ ਆਉਂਦੀਆਂ ਜੀ?
ਆਉਂਦੀਆਂ ਨੇ ਜੀ।
ਸੁਣਾਓ ਫਿਰ।
ਵੀਰ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੀਰ ਘਰ ਪੁੱਤ ਜੰਮਿਆ, ਹਰੇ ਹਰੇ ਘਾਹ ਉੱਤੇ ਸੱਪ ਕੂਕਾ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਕੂਕਾ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ, ਗੜਬਾ ਲੈ ਦੇ ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ ਹਿੱਲੇ ਮਜਾਜਣ, ਚਾਂਦੀ ਦਾ ਵੇ ਲੱਕ। ਅਸਾਂ ਕੁੜੀਏ ਨਾ ਤੇਰੀ ਤੋਰ ਨਾ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨਾ ਵੇਖਣੀ, ਅੱਗ ਲਾਉਣਾ ਗੜਬਾ ਚਾਂਦੀ ਦਾ ਵੇ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ ਵੇ ਲੱਕ ਟੁੱਟ ਜੂ ਹੁਲਾਰੇ ਖਾਂਦੀ ਦਾ।
ਆਮੀ ਬਾਬਾ ਨਾਨਕਾ, ਜਾਮੀ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ।
ਸੋ ਬਹੁਤ ਬਹੁਤ ਮਿਹਰਬਾਨੀ। ਹੋਰ ਜੀ? ਹਾਂ, ਆ ਬੇਟੀ, ਕੀ ਨਾਂ ਤੁਹਾਡਾ?
ਰਤਨਜੋਤ।
ਰਤਨਜੋਤ, ਸੁਣਾਓ ਫਿਰ ਬੋਲੀ, ਛੱਡ ਦਿਓ ਕੋਈ ਗੱਲ।
ਸਾਉਣ ਮਹੀਨਾ, ਪਿੱਪਲਾਂ ਉੱਤੇ ਕੁੜੀਆਂ ਪੀਂਘਾਂ ਪਾਈਆਂ ਨੀ, ਬੋਲੀ ਉੱਤੇ ਬੋਲੀ ਪਾ ਕੇ ਬੱਲੇ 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 ਬੱਲੇ, ਬੋਲੀ ਉੱਤੇ ਬੋਲੀ ਪਾ ਕੇ ਕਿਵੇਂ ਰੌਣਕਾਂ ਲਾਈਆਂ। ਭੈਣ ਭੁਲੇਖੇ ਅੰਬਰਾਂ ਵਿੱਚੋਂ ਪਰੀਆਂ ਉਤਰ ਆਈਆਂ, ਰੱਬਾ ਮਿਹਰ ਕਰੀਂ ਤੀਆਂ ਸਾਉਣ ਆਈਆਂ, ਰੱਬਾ ਮਿਹਰ ਕਰੀਂ ਤੀਆਂ ਸਾਉਣ ਦੀਆਂ ਆਈਆਂ, ਰੱਬਾ ਮਿਹਰ ਕਰੀਂ।
ਤੀਆਂ ਸਾਉਣ ਦੀਆਂ।
ਆ ਬੇਟੀ ਬਹੁਤ ਸਮੇਂ ਦੀ ਕਰੀ। ਹਾਂ ਪੁੱਤ, ਸੁਣਾਓ ਬੋਲੀ।
ਫੀਤਾ ਫੀਤਾ ਫੀਤਾ, ਬਾਹਰੋਂ ਆਏ ਸੱਜਣਾ ਦਾ ਹੱਥ ਜੋੜ ਕੇ ਸਵਾਗਤ ਕੀਤਾ। ਬਾਹਰੋਂ ਆਏ ਸੱਜਣਾ ਦਾ ਹੱਥ ਜੋੜ ਕੇ ਸਵਾਗਤ ਕੀਤਾ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਪੂਜੜ ਜਾ ਜੱਟ ਲੈ ਜਾਊਗਾ ਨੀ ਕੋਈ ਪੂਜੜ ਜਾ ਜੱਟ ਲੈ ਜਾਊਗਾ।
ਹੋਰ? ਹਾਂ।
ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘ- ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਸਾਪਾਂ ਥੱਲੇ ਇੱਕ ਕੁੜੀ ਦੀ ਝਾਂਜਰ ਸੜਗੀ ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਰਡ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਰਡ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਰਡ ਦੇ ਥੱਲੇ।
ਕਿੰਨੀ ਉਮਰ ਆ?
ਅੱਠ ਅੱਠ।
ਕੀ ਨਾਂ ਆ?
ਸੁਮਨਦੀਪ ਕੌਰ।
ਸਾਉਣ ਮਹੀਨਾ ਦਿਨ ਤੀਆਂ ਦੇ, ਸਾਉਣ ਮਹੀਨਾ ਦਿਨ ਤੀਆਂ ਦੇ, ਆਇਆ ਮੇਰਾ ਵੀਰਾ ਨੀ। ਆਈ ਗਵਾਂਢਣ ਪੁੱਛਣ ਲੱਗੀ, ਆਈ ਗਵਾਂਢਣ ਪੁੱਛਣ ਲੱਗੀ, ਇਹ ਕੀ ਲੱਗਦਾ ਤੇਰਾ ਨੀ? ਬਾਪ ਮੇਰੇ ਦੀ ਅੱਖ ਦਾ ਤਾਰਾ, ਮੇਰਾ ਵੀਰ ਪਿਆਰਾ ਲੈ ਕੇ ਆਇਆ ਸੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਸੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਸੀ, ਤੀਆਂ ਦਾ ਸੰਧਾਰਾ ਲੈ ਕੇ ਆਇਆ ਸੀ। ਇੱਕ ਵੀਰ ਦੇਈ ਬੇਰੱਬਾ, ਸੌ ਖਾਣ ਨੂੰ ਬੜਾ ਦਿਲ ਕਰਦਾ, ਇੱਕ ਵੀਰ ਦੇਈ ਬੇਰੱਬਾ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਹਾਂਜੀ।
ਬਹੁਤਿਆਂ ਪਰਾਵਾਂ ਵਾਲੀਏ ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਪਰਾਵਾਂ ਵਾਲੀਏ
ਸੱਸੇ ਨੇ ਬੜੇ ਮੇ ਅੱਖੀਏ,
ਤੈਥੋਂ ਡਰਦੇ ਲੈਣ ਨਾ ਆਏ, ਸੱਸੀ
ਨੇ ਬੜੇ ਮੇ ਅੱਖੀਏ।
ਹੋਰਾਂ ਕੁੜੀਆਂ ਦੇ ਦੋ ਦੋ ਵੀਰੇ, ਹੋਰਾਂ ਕੁੜੀਆਂ ਦੇ ਦੋ ਦੋ ਵੀਰੇ, ਮੇਰਾ ਵੀਰਾ ਇੱਕ ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ ਸਿੱਖ, ਕੁੜੀਓ ਨੀ ਉਹ ਵੀ ਦਸਵੇਂ ਗੁਰਾਂ ਦਾ ਸਿੱਖ, ਕੁੜੀਓ।
ਹਾਂਜੀ।
ਸੋਣ ਵੀਰ ਇਕੱਠੀਆਂ ਕਰੇ, ਪਾਬੋ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ, ਪਾਬੋ ਚੰਦਰੀ ਵਿਛੋੜੇ ਪਾਵੇ, ਸੋਣ ਵੀਰ ਇਕੱਠੀਆਂ ਕਰੇ। ਕੋਠੇ ਕੋਠੇ ਆਜੀ ਵੀਰ ਨਾ, ਸੱਸ ਕੰਜਰੀ ਬੂਹਾ ਨਾ ਖੋਲੇ, ਕੋਠੇ ਕੋਠੇ ਆਜੀ ਵੀਰ ਨਾ, ਸੱਸ ਕੰਜਰੀ ਬੂਹਾ ਨਾ ਖੋਲੇ, ਕੋਠੇ ਕੋਠੇ ਆਜੀ ਵੀਰ ਨਾ, ਹੱਥ ਛਤਰੀ ਰੁਮਾਲ ਪੱਲੇ ਸੇਬੀਆਂ, ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਰੁਮਾਲ ਪੱਲੇ ਸੇਬੀਆਂ, ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਇਹਦੀ ਜਾਵੇ ਪਤੜੀ, ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ।
ਸੋ ਆਪਣਾ ਵਿਰਸਾ ਜਿਹੜਾ ਬੜਾ ਅਮੀਰ ਵਿਰਸਾ ਹੈਗਾ। ਸੋ ਜਿਵੇਂ ਕਹਿੰਦੇ ਹੁੰਦੇ ਨੇ ਕਿ ਲੜਦਿਆਂ ਦੀਆਂ ਗਾਲਾਂ ਤੇ ਗਾਉਂਦਿਆਂ ਦੀਆਂ ਸਿੱਠਣੀਆਂ, ਇਸ ਜੋ ਅ, ਗਾਉਂਦਿਆਂ ਦੇ ਵਿੱਚ ਸਿੱਠਣੀਆਂ ਹੁੰਦੀਆਂ ਨੇ, ਸਿੱਠਣੀਆਂ ਸਿੱਠਣੀਆਂ ਜਿਵੇਂ ਕਹਿੰਦੇ ਆ ਵੀ ਉਹ ਲੜਦਿਆਂ ਦੀਆਂ ਗਾਲਾਂ ਹੁੰਦੀਆਂ ਨੇ, ਪਰ ਜਿਵੇਂ ਗਾ ਕੇ ਇਹ ਸੁਣਾ ਰਿਹਾ ਕੰਜਰੀ ਸੱਸ ਜਾਂ ਹੋਰ, ਉਹ ਸਿੱਠਣੀਆਂ ਕਹਿੰਦੇ ਆ। ਹਾਂ।
ਵੀਰ ਮੇਰੇ ਨੇ ਕੁੜਤੀ ਦਿੱਤੀ, ਵੀਰ ਮੇਰੇ ਨੇ ਕੁੜਤੀ ਦਿੱਤੀ, ਪਾਬੋ ਨੇ ਬਲਕਾਰੀ ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ ਨੀ ਜਗ ਜੀ ਪਾਬੋ ਲੱਗੇ ਵੀਰ ਤੋਂ ਪਿਆਰੀ।
ਨੱਚੇ ਨੱਕ ਵਾਲਾ ਕੋਕਾ, ਨੱਚੇ ਗਲ ਵਾਲੀ ਗਾਨੀ, ਨੱਚੇ ਕੁੱਤੀ ਉੱਤੇ ਲੱਕ ਦਾ ਪਰਾਂਦਾ ਕੁੜੀਓ, ਲੱਕ ਨੱਚਦੀ ਦਾ ਹੋਏ ਲੱਕ ਨੱਚਦੀ ਦਾ ਡਿੱਕ ਡੋਲੇ ਖਾਂਦਾ ਕੁੜੀਓ, ਲੱਕ ਨੱਚਦੀ ਦਾ ਹੋਏ ਲੱਕ ਨੱਚਦੀ ਦਾ ਡਿੱਕ ਡੋਲੇ ਖਾਂਦਾ ਕੁੜੀਓ। ਨੀ ਜਦ ਧੂੜ ਸਮਾਨੋਂ ਚੜ ਗਈ, ਸਮਝੋ ਮੈਂ ਗਿੱਧੇ ਵਿੱਚ ਵੜ ਗਈ। ਨੀ ਜਦ ਧੂੜ ਸਮਾਨੀ ਚੜ ਗਈ, ਸਮਝੋ ਮੈਂ ਗਿੱਧੇ ਵਿੱਚ ਵੜ ਗਈ। ਦੂਰੋਂ ਮਾਰ ਲੈ ਲਲਕਾਰਾ ਵੇ, ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ। ਪਿੱਪਲੀ ਦੇ ਹੇਠ ਆ ਜਾ ਨੱਚੀਏ ਦਿਲਦਾਰਾ ਵੇ, ਪਿੱਪਲੀ ਦੇ ਹੇਠ।
ਕੀ ਨਾਂ ਜੀ ਤੁਹਾਡਾ?
ਜਸਵੀਰ ਕੌਰ।
ਜਸਵੀਰ ਕੌਰ। ਦੇਖੋ, ਇਹਨਾਂ ਨੇ ਜਦੋਂ ਬੋਲੀਆਂ ਪਾਈਆਂ ਤਾਂ ਉਹਦੇ ਵਿੱਚੋਂ ਝਲਕਿਆ ਕਿ ਇਹਨਾਂ ਨੇ ਪਹਿਲਾਂ ਜੋ ਅ, ਇਹ ਬਚਪਨ ਦੇ ਵਿੱਚ ਤੀਆਂ ਵਿੱਚ ਭਾਗ ਲੈਤਾ ਹੋਇਆ, ਜਾਣੀ ਤੀਆਂ ਇਹਨਾਂ ਜੋ ਪਿੱਪਲਾਂ ਤੇ ਲੱਗਦੀਆਂ ਸੀ, ਬੋਹੜਾਂ ਤੇ ਲੱਗਦੀਆਂ ਸੀ, ਉਹ ਉਹਨਾਂ ਦੇ ਥੱਲੇ ਲੱਗਦੀਆਂ ਸੀ, ਉੱਥੇ ਪੀਂਘਾਂ ਪੈਂਦੀਆਂ ਸੀ। ਸੋ ਇਹਨਾਂ ਨੇ ਉਹ ਆਨੰਦ ਮਾਣਿਆ ਹੋਇਆ। ਹਾਂਜੀ, ਤੁਸੀਂ ਕੋਈ ਕਹਿਣਾ ਚਾਹੁੰਦੇ ਹੋ?
ਇੱਕ ਵੀਰ ਜੀ ਹੋਰ ਮੰਗ ਆ।
ਹਾਂਜੀ।
ਸਾਡਾ ਮਨ ਇਹ ਸੀ ਵੀ ਇਦਾਂ ਦੀ ਕੋਈ ਸਾਂਝੀ ਜਗ੍ਹਾ ਬਣਾਈ ਜਾਵੇ ਜਿੱਥੇ ਬਹੁਤ ਸਾਰੇ ਦਰਖਤ ਲਾਏ ਜਾਣ, ਉੱਥੇ ਪੀਂਘਾਂ ਵੀ ਪਾਈਆਂ ਜਾਣ। ਜਿਵੇਂ ਸਾਡੇ ਵੇਲੇ ਤੀਆਂ ਲੱਗਦੀਆਂ ਸੀ ਨਾ, ਅਸੀਂ ਆਪਣੇ ਬੱਚਿਆਂ ਲਈ ਉਹੋ ਜਿਹੀ ਤੀਆਂ ਚਾਹੁੰਦੇ ਆ।
ਅਸੀਂ ਉਹ ਚਾਹੁੰਦੇ ਹਾਂ।
ਕੋਈ ਇਦਾਂ ਦੀ ਸਰਕਾਰ ਵੱਲੋਂ ਮੰਗ ਹੈ, ਕੋਈ ਵੀ ਸਾਡਾ ਜਿਹੜਾ ਨੁਮਾਇੰਦਾ ਪਾਰਟੀ ਕੋਈ ਵੀ ਇਦਾਂ ਦਾ ਕੋਈ ਇਦਾਂ ਦਾ ਕਰਕੇ ਦੇਣ, ਉਹ ਬਹੁਤ ਵੱਡੀ ਘਾਟ ਹੈ।
ਪੀਂਘ ਵੀ ਸੱਭਿਆਚਾਰਕ ਪੰਜਾਬੀ ਬੋਲੀਆਂ, ਗੀਤ, ਸੱਥਣੀਆਂ।
ਕੋਈ ਇਦਾਂ ਦੀ ਬਹੁਤ ਕੁਝ ਚਾਹੀਦਾ। ਅਸੀਂ ਖੁਦ ਤਿਆਰੀ ਕਰਵਾ ਦਿਆ ਕਰਾਂਗੇ।
ਪ੍ਰੋਗਰਾਮ ਰੱਖ ਲਓ, ਤੀਜੇ ਦਿਨ ਆਹ ਪ੍ਰੋਗਰਾਮ ਰੱਖ ਲਓ, ਦੋ ਦਿਨ ਮੈਦਾਨ ਸਾਫ਼ ਹੁੰਦਾ ਹੀ ਆ ਨਾ, ਦੋ ਦਿਨ ਐਦਾਂ ਨੱਚ ਲੈਣ। ਵੈਸੇ ਅਸੀਂ ਵੀ ਕਰਦੇ ਹਾਂ ਹਫਤੇ ਦਾ ਪ੍ਰੋਗਰਾਮ।
ਸੋ ਸੋ ਅ, ਸਹੀ ਗੱਲ ਹੈ, ਕਿਉਂਕਿ ਪਹਿਲਾਂ ਜੋ ਤੀਆਂ ਸੀ ਉਹ ਪੀਂਘਾਂ ਪਾਈਆਂ ਜਾਂਦੀਆਂ ਸੀ ਪਿੱਪਲਾਂ ਤੇ, ਬਰੋਟਿਆਂ ਤੇ, ਤੇ ਉਹ ਉਹ ਤੀਆਂ ਦਾ ਅਲੱਗ ਨਜ਼ਾਰਾ ਸੀ। ਸੋ ਉਹ ਐਕਸਰਸਾਈਜ਼ ਵੀ ਸੀ, ਪਲੱਸ ਹੁਣ ਡੀਜੇ ਲਾ ਕੇ, ਟੈਂਟ ਲਾ ਕੇ ਚੱਲ ਰਿਹਾ, ਪਰ ਫਿਰ ਵੀ ਬਹੁਤ ਵੱਡੀ ਗੱਲ ਹੈ ਕਿ ਉਹ ਚੀਜ਼ ਨੂੰ ਆਪਾਂ ਅੱਗੇ ਲਿਜਾ ਰਹੇ ਹਾਂ। ਪਰ ਭੈਣਾਂ ਦੀ ਗੱਲ ਵੀ ਸਹੀ ਹੈ ਕਿ ਆਪਾਂ ਅ, ਜੋ ਤੀਆਂ ਨੇ ਉਹ ਸਟਾਈਲ ਨਾਲ ਮਿਲਾਈਏ ਤਾਂ ਉਹਦੇ ਨਾਲ ਐਕਸਰਸਾਈਜ਼ ਵੀ ਹੁੰਦੀ ਆ, ਬ- ਬੜੀ ਅੱਛੀ ਗੱਲ ਹੈ। ਹਾਂਜੀ, ਹੋਰ?
ਸਾਫ਼ ਹੁੰਦਾ ਹੀ ਆ। ਤਿੰਨ ਚਾਰ ਦਿਨ ਰੱਖ ਲਓ, ਇੱਕ ਦਿਨ ਡੀਜੇ ਹੋ ਜੇ, ਤਿੰਨ ਚਾਰ ਦਿਨ ਇੱਥੇ ਮੈਦਾਨ ਸਾਫ਼ ਕਰਾ ਦਿਓ, ਸਾਰੇ ਆਉਣ ਇਕੱਠ ਹੁੰਦਾ ਹੁੰਦਾ। ਇਸ ਦਿਨ ਆ ਲਾਸਟ ਦਿਨ ਵੱਧ ਇਕੱਠ ਵੀ ਹੋਊਗਾ ਔਰ ਕੁੜੀਆਂ ਇੱਥੇ ਪ੍ਰੈਕਟਿਸ ਵੀ ਕਰਨਗੀਆਂ, ਆਉਣਗੀਆਂ।
ਜਾਣੀ ਇਹਨਾਂ ਦਾ ਕਹਿਣ ਦਾ ਮਤਲਬ ਵੀ ਇੱਕ ਦਿਨ ਨਾ ਲੱਗਣੇ, ਕਈ ਦਿਨ ਲੱਗਣ, ਜੋ ਲਾਸਟ ਦਿਨ ਹੋਵੇ ਉਹ ਇਦਾਂ ਦਾ ਹੋਵੇ। ਉਹ ਤੋਂ ਪਹਿਲਾਂ
ਗੱਲ ਚੱਲ ਰਹੀ ਹੈ ਬਈ, ਜਿਹੜੀ ਆ ਗਲੀ ਜਮਾ ਲਾਸਟ ਤੇ ਪਾਰਕ ਆ ਨਾ ਐਸਐਸਪੀ ਦੇ ਸਾਹਮਣੇ, ਪਾਰਕ ਦੀ ਗੱਲ ਚੱਲ ਰਹੀ ਆ।
ਹਾਂਜੀ, ਹਾਂਜੀ।
ਉਹ ਜੇ ਗੇਟ ਖੁੱਲ ਗਿਆ ਤਾਂ ਸ਼ਾਇਦ ਆ ਛੇ ਮਹੀਨਿਆਂ ਦੇ ਵਿੱਚ ਵਿੱਚ ਆਪਣਾ ਬਣ ਜੇ।
ਚਲੋ ਤਾੜੀ ਮਾਰ ਦਿਓ ਫਿਰ ਇਹ ਗੱਲ ਤੇ।
ਵੈਸੇ ਆਹ ਮਹੱਲੇ ਦੇ ਵਿੱਚ ਇੱਥੇ ਲੋਕ ਜ਼ਿਆਦਾ।
ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਵੀਡੀਓ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।